ਸੇ ਇਹ ਕੋਈ ਗੱਲਾਂ ਚ ਗੱਲਾਂ ਨੇ ਸਰਕਾਰ ਦੀਆਂ ਸਾਨੂੰ ਪਾਣੀ ਦਿਓ ਅਸੀਂ ਕਿਹੜਾ ਕੋਈ ਨੌਕਰੀ ਮੰਗਦੇ ਸਾਨੂੰ ਤਾਂ ਪਾਣੀ ਦਿਓ ਜ਼ਰੂਰਤ ਆ ਗਈ 6 ਦਿਨ ਹੋ ਗਏ ਅਸੀਂ ਪਾਣੀ ਤੋਂ ਐਨਾ ਤਰਸਦੇ ਫਿਰ ਸਰ ਮੰਤਰੀ ਨੂੰ ਬੋਟਾ ਪਾਣ ਦਾ ਕੀ ਹੱਕ ਆ ਸਾਡਾ ਉਹ ਕੰਜਰਾ ਸ਼ਰਾਬੀ ਆ ਇਹਨੂੰ ਸ਼ਰਾਬ ਤਾਂ ਸਸਤੀ ਵੇਚਣੀ ਧੂਰੀ ਜੀ ਯਾਦ ਆਉਂਦੀ ਐ 180 ਦੀ ਬੋਤਲ ਵੇਚਦਾ ਆ ਪਾਣੀ ਗਰੀਬਾਂ ਨੂੰ ਕੌਣ ਦੇਊਗਾ ਪਾਣੀ ਨਹੀਂ ਹੈਗਾ ਜੀ ਸਾਡੇ ਅਸੀਂ ਕਦੇ ਕਿਤੇ ਜਾਂਦੇ ਆ ਕਦੇ ਭਰਾਜ ਕੋਲ ਜਾਂਦੇ ਆ ਕਦੇ ਅਸੀਂ ਉੱਥੇ ਜਾਂਦੇ ਜਿੱਥੇ ਪਾਣੀ ਆਉਂਦਾਗਾ ਉੱਥੋਂ ਕਹਿ ਦਿੰਦੇ ਨੇ ਚਲੋ ਤੁਸੀਂ ਪਾਣੀ ਆ ਗਿਆ ਅਸੀਂ ਟੈਂਕਾਂ ਚ ਪਾਣੀ ਪੀਣੇ ਜਵੇਂ ਗੰਦਾ ਪਾਣੀ ਆ ਸਾਡਾ ਸਾਨੂੰ ਬਿਮਾਰੀਆਂ ਲੱਗ ਜਾਣਗੀਆਂ ਟੱਟੀਆਂ ਉਲਟੀਆਂ ਬੱਚਿਆਂ ਨੂੰ ਲੱਗੀਆਂ ਪਈਆਂ ਨੇ ਹੈ ਦੱਸ ਇਹ ਕੋਈ ਗੱਲਾਂ ਚ ਗੱਲਾਂ ਨਹੀਂ ਸਰਕਾਰ ਦੀਆਂ ਸਾਨੂੰ ਪਾਣੀ ਦਿਓ ਅਸੀਂ ਕਿਹੜਾ ਕੋਈ ਨੌਕਰੀ ਮੰਗਦੇ ਸੰ ਤਾਂ ਪਾਣੀ ਦਿਓ ਜ਼ਰੂਰਤ ਆ ਗਈ ਸਾਨੂੰ ਪਾਣੀ ਦੇਣਾ ਚਾਹੀਦਾ ਸਰਕਾਰ ਨੂੰ ਆਏ 2 ਸਾਲ ਹੋ ਗਏ ਸਾਨੂੰ ਪਰੇਸ਼ਾਨ ਹੁੰਦਿਆਂ ਨੂੰ ਤੋ ਸਾਲਾ ਹੋ ਗਏ ਵੀ ਕੋਈ ਸਾਨੂੰ ਪਾਣੀ ਦੀ ਝੂਲਤ ਨਹੀਂ ਹੈਗੀ ਕਿੰਨੇ ਦਿਨ ਹੋ ਤੋ ਸਾਲ ਹੋ ਗਏ ਜੀ ਐਹੀ ਦਿਨਾਂ ਚਾਕੇ ਸਾਨੂੰ ਤੰਗ ਕਰਦੇ ਨੇਗੇ ਅੱਜ ਪੰਜਵਾਂ ਮਹੀਨਾ ਚੱਲਿਆ ਤਾਂ ਸੇਮਾ ਹੋਣ ਵਾਲਾ 20 25 ਦਿਨ ਹੋ ਗਏ ਜੀ ਸਾਨੂੰ ਪਾਣੀ ਆਇਆ ਨਹੀਂ ਹੈਗਾ ਜਮੀ ਪਾਣੀ ਨਹੀਂ ਆ ਰਿਹਾ ਹੈਗਾ ਜਾ ਕੇ ਦੇਖ ਲੋ ਸਾਡੇ ਭਾਂਡੇ ਸਭ ਖਾਲੀ ਪੈਨੇਗੇ ਟੈਂਕ ਆਏ ਨੇਗੇ ਟੈਂਕਾਂ ਚ ਦੱਸੋ ਅਸੀਂ ਪੀਏ ਕਿ ਨਾਈਏ ਕਾ ਜੀ ਕੀ ਕਰੀਏ ਬਹੁਤ ਜਿਆਦੇ ਪਰੇਸ਼ਾਨੀ ਆ ਸਾਨੂੰ ਸਤਿ ਸ਼੍ਰੀ ਅਕਾਲ ਅੰਗੂਰੀ ਜੀ ਕੀ ਗੱਲਬਾਤ ਆ ਕੀ ਬੋਲਣੀ ਮੈਂ ਚੀਕੇ ਤੋਂ ਆ ਰਹੀ ਹਾਂ ਜੀ ਸੁਣੋ ਮੇਰਾ ਜਮਾਈ ਪੂਰਾ ਹੋ ਰਿਹਾ 6 ਦਿਨ ਹੋ ਗਏ ਅਸੀਂ ਪਾਣੀ ਤੋਂ ਐਨਾ ਤਰਸਦੇ ਫਿਰ ਸਾਨੂੰ ਮਿਨਿਸਟਰ ਨੂੰ ਵੋਟਾਂ ਪਾਣ ਦਾ ਕੀ ਹੱਕ ਆ ਸਾਡਾ ਅਸੀਂ ਨਹੀਂ ਪਾਉਂਦੇ ਕਿਥੇ ਧਰਮਸਾਲਾ ਵੀ ਜ਼ਰੂਰ ਹੋਣੇ ਚਾਹੀਦੇ ਹੁਣ ਅਸੀਂ ਭੋਗ ਪਾਵਾਂਗੇ ਸਿੱਧਾ ਕਬਸਤੀ ਚ ਜਾ ਕੇ ਪਾਵਾਂਗੇ ਸਾਨੂੰ ਕਿੰਨੀ ਪ੍ਰੋਬਲਮ ਆ ਪਾਣੀ ਦੀ ਪ੍ਰੋਬਲਮ ਪਹਿਲੀ ਗੱਲ ਤਾਂ ਪਾਣੀ ਹੈ ਨਹੀਂ ਬਾਕੀ ਤਾਂ ਬਾਅਦ ਜਾਓਗੇ ਨਹੀਂ ਜਾ ਰਹੇ ਹਾਂ ਜੀ ਬਗਾਨੇ ਤਾਇਂ ਜਾ ਰਹੇ ਆ ਅਰੇ ਮੱਲੇ ਜਾ ਕੇ ਭੋਗ ਪਾ ਰਹੇ ਨੇ ਪਾਣੀ ਦੇ ਦੂਜੇ ਮੱਲੇ ਜਾ ਰਹੇ ਸਾਨੂੰ ਵੋਟ ਪਾਣ ਮੈਂ ਤੈਨਾਂ ਸਾਰਿਆਂ ਕਰੇ ਕਿਸੇ ਨੂੰ ਵੋਟ ਨਾ ਦਿਓ ਕਿ ਜ਼ਰੂਰ ਆ ਵੋਟ ਪਾਣ ਦੇ ਸਾਡੇ ਕਿ ਕਣਕ ਦੇ ਬੋਰੀਆਂ ਸੁੱਟਣਗੇ ਉਹ ਸਰਕਾਰ ਦੇ ਰਿਹਾ ਉਹ ਕਰ ਦੇਣਗੇ ਬੰਦ ਕੀ ਦੇਖੋ ਸੁਨੀਤ ਸਾਹਿਬ ਗੱਲ ਇਹ ਹੈ ਵੀ ਅੱਜ 45 ਡਿਗਰੀ ਜਿਹੜਾ ਹੈਗਾ ਤਾਪਮਾਨ ਸਾਰੀ ਦੁਨੀਆ ਦੇ ਰੰਦੀ ਹੈ ਇਹ ਸ਼ਕੀਲ ਬਸਤੀ 'ਚ ਖੜੇ ਆਂ ਕੁਝ ਦਿਨ ਪਹਿਲਾਂ ਗੰਗਾਰਾ ਗੰਗਾਰਾ ਬਸਤੀ 'ਚ ਗੰਗਾਰਾ ਗੰਗਾਰਾ ਬਸਤੀ 'ਚ ਖੜੇ ਸੀਗੇ ਉਹ ਪੀਣ ਵਾਲਾ ਪਾਣੀ ਉਹ ਕੰਜਰਾ ਸ਼ਰਾਬੀਆ ਤੈਨੂੰ ਸ਼ਰਾਬ ਤਾਂ ਸਸਤੀ ਵੇਚਣੀ ਧੂਰੀ ਚ ਯਾਦ ਆਉਂਦੀ ਐ 180 ਦੀ ਬੋਤਲ ਵੇਚਦਾ ਆ ਪਾਣੀ ਗਰੀਬਾਂ ਨੂੰ ਕੌਣ ਦੇਊਗਾ ਹਾਂ ਇਸ ਤੋਂ ਵੱਧ ਇਸ ਸਰਕਾਰ ਦਾ ਭੈੜਾ ਚਿਹਰਾ ਹੋਰ ਹੋ ਕੀ ਸਕਦਾ ਪੀਣ ਵਾਲਾ ਪਾਣੀ 75 ਸਾਲ ਦੀ ਆਜ਼ਾਦੀ ਹੁਣ ਤੱਕ ਕੰਜਰੋ ਤੁਸੀਂ ਜਿਹੜੇ ਹੈਗੇ ਆ 2 ਸਾਲਾਂ ਦੇ ਬੈਠੇ ਹੋ ਆਮ ਆਦਮੀਆਂ ਦੇ ਜਿਹੜੇ ਕਲੇਮ ਕਰਦੇ ਹੋ ਯਾਰ ਨਿਗਾਹ ਤਾਂ ਮਾਰ ਕੇ ਵੇਖੋ ਕੌਣ ਲੋਖੜੇ ਆ ਆ ਪ੍ਰੈਗਨੈਂਟ ਕੁੜੀਆਂ ਆ ਮਾਵਾਂ ਧੀਆਂ ਇਹਨਾਂ ਕੋਲ ਪਾਣੀ ਘਰੇ ਪਿਉਣ ਨੂੰ ਨਹੀਂ ਕਿਸੇ ਦੇ ਘਰੇ ਕੋਈ ਪ੍ਰਾਣਾ ਆਵੇ ਤਾਂ ਕੋਈ ਪਿਉਣ ਨੂੰ ਪਾਣੀ ਨਹੀਂ ਹੈ ਆਪਦੇ ਪਿੰਡ ਨੂੰ ਉਹ ਤਾਂ ਪਿਆਊਗਾ ਕਿਸੇ ਨੂੰ ਕੋਈ ਕੱਪੜੇ ਤੋੜਦਾ ਨਹੀਂ ਹੈਗਾ ਕੋਈ ਹੋਰ ਬੱਚਿਆਂ ਦਾ ਜਿਹੜਾ ਕੋਈ ਸਾਫ਼ ਸੁਭਾਈ ਦਾ ਨਹੀਂ ਹੈਗਾ ਤੇ ਇਹ ਜਿਹੜਾ ਇਸ ਤੋਂ ਮੰਦ ਭਾਗੀ ਘਟਨਾ ਇਸ ਸਰਕਾਰ ਦੇ ਖਿਲਾਫ ਕੋਈ ਹੋ ਸਕਦੀ ਹੈ ਮਨੁੱਖੀ ਅਧਿਕਾਰਾਂ ਦਾ ਸਭ ਤੋਂ ਵੱਡਾ ਕਾਹਨ ਕਦਰਾਂ ਕੀਮਤਾਂ ਜਿਹੜੀਆਂ ਕੋਈ ਬਚਦੀਆਂ ਇਸ ਦੁਨੀਆ ਤੇ ਉਹਦਾ ਸਭ ਤੋਂ ਵੱਡਾ ਕਾਹਨ ਕਿੱਥੇ ਹੈ ਰਾਜਧਾਨੀ ਤੇ ਇਹ ਆਪ ਵਾਲਿਆਂ ਦੀ ਰਾਜਧਾਨੀ ਹੈ ਉਹ ਕੰਜਰੋ ਉਹ ਸ਼ਰਾਬੀ ਉਹ ਬੇਸ਼ਰਮੋ ਕੁਛ ਤਾਂ ਦੇਖ ਲੋ ਆ ਲੋਕ ਤੁਹਾਡੇ 70 ਪਿਛਾ ਕੇ ਬੈਠੇ ਤੁਹਾਡਾ ਤੁਸੀਂ ਵੋਟਾਂ ਭਾਲਦੇ ਹੋ ਥੋੜੇ ਤਾਂ ਜੁੱਤੀਆਂ ਦੇ ਵੀ ਵਾਲਾ ਤੜਾ ਤੁਸੀਂ ਕੱਚੇ ਹੋ ਜੇ ਆਉਂਦੇ ਇਥੇ ਆ ਐਮਐਲਏ ਜਿਹੜੀ ਕੁੜੀ ਇਥੋਂ ਦੀ ਹੈ ਉਹ ਸ਼ਰਮ ਕਰ ਮਾੜੀ ਬੁਟੀ ਆਵਦੀਆਂ ਧੀਆਂ ਭੈਣਾਂ ਦਾ ਧਿਆਨ ਨਹੀਂ ਕਰਲਾ ਤੂੰ ਠਗੀਆਂ ਮਾਰਦੀ ਫਿਰਦੀ ਐ ਤੂੰ ਨਿਟੇਰੀ ਬਣੀ ਹੋਈ ਐ ਤੂੰ ਕਰਾਪਸ਼ਨ ਕਰ ਰਹੀ ਸ਼ਰਮ ਲੱਖਾਂ ਰੁਪਇਆ ਇਕੱਠਾ ਕਰ ਰਹੀ ਸ਼ਰਮ ਕਰੋ ਕੁਛ ਇੱਕ ਪਾਣੀ ਨਹੀਂ ਦਿੱਤੀ ਪੈ ਸਕਦੇ ਔਰ ਪ੍ਰਸ਼ਾਸਨ ਨੂੰ ਮੈਂ ਕਹਿੰਦਾ ਮਿਸਟਰ ਡੀਸੀ ਧਿਆਨ ਕਰ ਇਹ ਤੁਸੀਂ ਨੋਡਲ ਅਫਸਰੋਂ ਸਾਰੀ ਜ਼ਿੰਮੇਵਾਰੀਆਂ ਦੇ ਆ ਜੇ ਕਰਾਂ ਦੇ ਵਿੱਚ ਤੇਰੇ ਰਾਜਸਥਾਨ ਨੂੰ ਬਿਲੋਂਗ ਕਰਦਾ ਜੇ ਉੱਥੇ ਹੁੰਦਾ ਤਾਂ ਤੈਨੂੰ ਥੋੜੀ ਤਕਲੀਫ ਹੋਣੀ ਸੀ ਕਿਉਂਕਿ ਤੁਹਾਨੂੰ ਪੰਜਾਬ ਦੀ ਕੋਈ ਚਿੰਤਾ ਨਹੀਂ ਹੈਗੀ ਤੁਹਾਡੇ ਧੀਆਂ ਪੈਣ ਬੱਚੇ ਨਹੀਂ ਹੈਗੇ ਇਸ ਕਰਕੇ ਇਨਸਾਨੀਅਤ ਦੇ ਨਾਤੇ ਮੈਂ ਤੁਹਾਨੂੰ ਵਾਰਨਿੰਗ ਦੇ ਰਿਹਾ ਸਾਰੇ ਪ੍ਰਸ਼ਾਸਨ ਨੂੰ ਔਰ ਇਸ ਕੰਜਰਾਂ ਦੀ ਸ਼ਰਾਬੀਆਂ ਦੀ ਸਰਕਾਰ ਨੂੰ ਸ਼ਾਮ ਤੱਕ ਅਜੇ ਇੱਥੇ ਪਾਣੀ ਨਾ ਆਇਆ ਤਾਂ ਸਵੇਰੇ ਡੀਸੀ ਦਫ਼ਤਰ ਦੇ ਬਾਹਰ ਤਰਨਾ ਲਾ ਕੇ ਜਲੂਸ ਕੱਢਾਂਗੇ ਜਿਹੜਾ ਤੁਸੀਂ ਯਾਦ ਰੱਖੋਗੇ ਵੋਟਰਾਂ ਵੋਟਰ ਹੈਗੀਆਂ ਪਾਸੇ ਆ ਹਾਲਾਤ ਜਿਹੜੇ ਤੁਸੀਂ ਬਣਾਏ ਹੋਏ ਆ ਇਹ ਤਾਂ ਡੁੱਬ ਕੇ ਮਰਨ ਵਾਲੀ ਗੱਲ ਹੈ ਲਫ਼ਜ਼ ਨਹੀਂ ਮੇਰੇ ਕੋਲ ਹੋਰ ਹੈਗੇ ਤੁਹਾਡੇ ਵਾਸਤੇ ਮਾੜਾ ਕਹਿਣ ਵਾਸਤੇ ਅੱਜ ਗਰੀਬ ਲੋਕ ਪਾਣੀ ਨੂੰ ਤਰਸਣ ਓੱਖਾਂ ਜਿਹੜੋ ਸ਼ਰਾਬਾਂ ਤੁਸੀਂ ਪਿਆ ਪਿਆ ਕੇ ਮਾਰਨ ਲੱਗੇ ਹੋਏ ਦੁਨੀਆ ਨੂੰ ਆ ਪਾਣੀ ਤਾਂ ਪਿਆ ਦਿਓ ਕਿਸੇ ਨੂੰ ਇਤੋਂ ਵੱਡਾ ਸ਼ਰਾਬ ਕੋਈ ਨਹੀਂ ਪਾਣੀ ਤਾਂ ਤੁਰੇ ਜਾਂਦੇ ਲੋਕ ਰਾਈਆਂ ਨੂੰ ਅਸੀਂ ਪੰਜਾਬੀ ਲੋਕ ਵਾਜਾਂ ਮਾਰ ਮਾਰ ਪਿਆਉਂਦੇ ਆ ਤੇ ਅੱਜ ਬੇਸਿਕ ਜਿਹੜੀ ਇਸ ਤੋਂ ਵੱਡੀ ਕਿਹੜੀ ਲੋੜ ਹੈਗੀ ਕਿ ਅੱਜ ਜਿਹਨੂੰ ਰਾਜਧਾਨੀ ਤੁਸੀਂ ਕਹਿੰਦੇ ਹੋ ਰਾਜਧਾਨੀ ਕਿਸ ਗੱਲਾਂ ਦੀ ਹੈ ਲੋਕਾਂ ਨੂੰ ਭੁੱਖੇ ਮਾਰਨ ਦੀ ਲੋਕਾਂ ਦੀਆਂ ਕ੍ਰਾਪਸ਼ਨਾਂ ਕਰਨ ਦੀ ਆ ਆ ਜਿਹੜੀਆਂ ਬੇਸਿਕ ਜਿਹੜੀਆਂ ਪਾਣੀ ਦੀ ਸਹੂਲਤ ਨਾ ਹੋਵੇ ਪੀਣ ਵਾਲੇ ਦੀ ਤਾਂ ਇਸ ਤੋਂ ਵੱਧ ਇਸ ਸਰਕਾਰ ਦੀ ਕੀ ਨਿਖਰਦੀ ਕੀਤੀ ਜਾ ਸਕਦੀ ਅਸੀਂ ਆਮ ਤੌਰ ਤੇ ਪਿਛਲੀਆਂ ਸਰਕਾਰਾਂ ਨੂੰ ਬਹੁਤ ਕੁਝ ਭੰਡਦੇ ਆ ਸਭ ਕੁਝ ਕਰਦੇ ਆ ਪਰ ਇਸ ਮਾਮਲੇ ਦੇ ਵਿੱਚ ਆ ਜਿਹੜੇ ਕੈਂਡੀਡੇਟ ਤੁਰੇ ਫਿਰਦੇ ਆ ਪੰਜ ਹੋਰ ਠੱਗਾ ਦੇ ਇਹ ਸ਼ਰਮ ਕਰਨ ਇਹ ਉੱਥੇ ਵੀ ਨਹੀਂ ਆਈ ਸੀ ਜਿੱਥੇ ਪਾਣੀ ਦੀ ਪ੍ਰੋਬਲਮ ਸੀ ਇਹ 25 ਲਾਸ਼ਾਂ ਤੇ ਵੀ ਨਹੀਂ ਆਏ ਸੀ ਇਹ ਅੱਜ ਇੱਥੇ ਆਉਣ ਦੀ ਵੀ ਹਿੰਮਤ ਨਹੀਂ ਕਿਉਂਕਿ ਇਹਨਾਂ ਕੋਲ ਸਵਾਲ ਹੈ ਇਹ ਸਵਾਲ ਕਰਨਗੇ ਲੋਕ ਤੁਹਾਡੇ ਜਿੰਮਤ ਆਦਾਓ ਪੰਜਾਂ ਪਾਰਟੀਆਂ ਦੇ ਸਟ੍ਰੇਂਜਰ ਪਾਰਟੀਆਂ ਦੇ ਬਕਾਊ ਪਾਰਟੀਆਂ ਦੇ ਜਿਹੜੇ ਕੈਂਡੀਡੇਟ ਇੱਥੇ ਦੱਲੇ ਆਏ ਹੋਏ ਐ ਦਲ ਬਦਲੂ ਵੀ ਉਹ ਆ ਕੇ ਹਿੰਮਤ ਕਰਨ ਜੇ ਉਹਨਾਂ ਕੋਲਦੇ ਪੱਲੇ ਕੁਝ ਹੈਗਾ ਤੇ ਇੱਥੇ ਆ ਕੇ ਫੇਸ ਕਰਨ ਇਹਨਾਂ ਗਰੀਬ ਲੋਕਾਂ ਨੂੰ ਔਰ ਸ਼ਾਮ ਤੱਕ ਇੱਥੇ ਪਾਣੀ ਨਹੀਂ ਆਉਂਦਾ ਤਾਂ ਸਾਰੇ ਡੀਸੀ ਅਫਸਰ ਦੇ ਬਾਹਰ ਧਰਨਾ ਇਹ ਸਾਰੇ ਲੋਕ ਲੈ ਕੇ ਇਹਨਾਂ ਦਾ ਉਹ ਰੂਸ ਕੱਢਾਂਗੇ ਜਿਹੜਾ ਯਾਰ ਰੱਖਣਗੇ